ਹਾਂ ਵੀ ਲਖਵੀਰੇ।
ਲੈ ਵੀ ਚਾਚਾ, ਆਪਣਾ ਬੱਚਾ ਹੈਗਾ।
ਹਾਂ।
ਊਂ ਤਾਂ ਵੈਸੇ ਤਾਂ ਤੰਦਰੁਸਤ ਆ। ਹਾਂ। ਇਹ ਪਹਿਲਾਂ ਜਾਲੀ 'ਚ ਉੱਥੇ ਮੱਛਰ ਮੁੱਛਰ ਕਰਕੇ ਨਾ ਇਹਦੇ ਫਿੰਸੀਆਂ ਹੋ ਗਈਆਂ ਪੈਰਾਂ ਤੇ ਇਹਦੇ।
ਹਾਂ, ਤੇ ਇਹਦਾ ਫਿਰ ਮੈਨੂੰ ਐਂ ਦੱਸ, ਇਹ ਕਈ ਵਾਰ ਬਾਈਆਂ ਦੇ ਕਮੈਂਟ ਵੀ ਆ ਗਏ ਵੀ ਜਿਹੜੇ ਮੱਸਰ ਹੋ ਕੇ ਆਹ ਚੀਜ਼ਾਂ ਹੋ ਜਾਂਦੀਆਂ ਨੇ, ਇਹ ਹੋ ਕੀ ਆ, ਮੈਂ ਕਾਰਨ ਕੀ ਆ ਵੀ ਕੀ ਆ ਇਹ ਵੈਸੇ?
ਮਾਤ ਆ ਗਈ।
ਇਹ ਮੱਛਰ ਤੋਂ ਹੁੰਦੀ ਆ?
ਮੱਛਰ ਨਾਲ ਹੋ ਜੇ, ਮੱਛਰ ਲੜ ਕੇ ਫਿੰਸੀਆਂ ਫੁੰਸੀਆਂ ਜਾਂਦੀਆਂ ਫਿਰ ਇੱਕੋ ਹਾਂ, ਆਪਣੇ ਜ਼ਿਆਦਾ ਦੋ ਬੱਚਿਆਂ ਦੇ ਹੋਰ ਵੀ ਆ।
ਉਹ ਜ਼ਹਿਰਵਾ ਬਣ ਜਾਂਦਾ ਨਾ। ਇਹ ਮਤਲਬ
ਇਹ ਪਤਾ ਇੱਕੋ ਲਖਤ ਬਾਹਰੇ ਆਈ ਹੁਣ ਇਹ। ਕਰਦੇ ਆਪਾਂ ਇਲਾਜ ਅੱਜ।
ਨਹੀਂ, ਇਹਦੇ ਲਈ ਜਾਲੀ ਵੀ ਮੱਛਰਦਾਨੀ ਵੀ ਲਾਉਣੀ ਚਾਹੀਦੀ ਜਾਲ ਤੋਂ ਦੀ?
ਹਾਂ, ਜਿਵੇਂ ਹੁਣ ਆਪਣੇ ਮੱਛਰ ਆਲੇ ਦੁਆਲਾ ਬੰਦ ਕਰਿਆ ਸਾਰਾ, ਰਾਤ ਨੂੰ ਟਾਕੀਆਂ ਲਾ ਦਿੰਦੇ ਆ। ਫਿਰ ਟਾਕੀਆਂ ਟੁਕੀਆਂ ਖੁੱਲੀਆਂ ਰਹਿੰਦੀਆਂ ਨਾ ਖੁੱਡੇ ਦੀਆਂ।
ਦਿਨੇ ਵੜ ਜਾਂਦਾ ਤਾਂ।
ਉਦੋਂ ਦਿਨੇ ਰਾਤ ਨੂੰ ਵੜ ਜਾਂਦਾ ਮੱਛਰ ਉਦੋਂ ਪੈਰ।
ਇਹਦਾ ਹੱਲ ਫਿਰ ਹੁਣ ਕੀ ਹੈ ਆਪਣੀ ਕਾਢ?
ਆਹ ਦੇ ਇੱਧਰ ਸਮਾਨ।
ਕੀ?
ਇਹ ਆ ਬਾਈ ਹੀਰਾ ਕਾਂਸੀ। ਪੰਸਾਰੀ ਤੋਂ ਮਿਲ ਜਾਂਦੀ ਆਮ।
ਇਕੱਲੀ ਇਹ ਚ ਹੀਰਾ ਕਾਂਸੀ ਨੇ ਜਾਂ ਹੋਰ ਵੀ ਕੁਛ?
ਹੀਰਾ ਕਾਂਸੀ ਮਿਲਾਉਣੀ ਆ ਕਿਸੇ ਨੇ ਤਾਂ ਵਿੱਚ ਪੋਟਾਸ਼ ਮਿਲਾ ਲਿਓ, ਜੇ ਕੋਈ ਮਿਲਾਉਣਾ।
ਪਟਾਕਿਆਂ ਵਾਲੀ।
ਹਾਂ।
ਉਹ ਜ਼ਿਆਦਾ, ਉਹ ਮਾਤਰਾ ਕਿੰਨੀ ਕੁ?
ਬਸ ਬਰੋਬਰ ਇੱਕੋ ਜਿਹੀ ਕਰ ਲੈਣਾ।
ਉਹ ਜ਼ਿਆਦਾ ਫਿਰ ਲੜੂ ਲੜੂ ਨਹੀਂ?
ਤੇ ਇਹਨੂੰ ਨਾ ਕੁਛ ਨਹੀਂ ਲੜਦੀ ਲੁੜਦੀ। ਆਪਾਂ ਤਾਂ ਕੱਲੀ ਹੀਰਾ ਕਾਂਸੀ ਲਾਉਣੇ ਆ। ਤੇ ਐ ਛਿੱਲ ਕੇ ਮਾੜੇ ਮਾੜੇ ਫੈਂਸੀਆਂ ਪੋਲੇ ਪੋਲੇ ਜਿਹੀਆਂ।
ਅੱਛਾ, ਇਹ ਮਤਲਬ ਇਹਦਾ ਜਿਹੜਾ ਖਰੀਂਡ ਜਿਹਾ ਹੈਗਾ, ਉਹ ਲਾਹੁਣਾ ਗਿਆ।
ਐ ਪੋਲੇ ਛਿੱਲ ਦੇਣਾ ਵੀ ਬਾਹਲੀਆਂ ਨਹੀਂ। ਐ ਪੋਲੇ ਜਿੰਨੇ ਕੁ ਐ ਅੰਗੂਠੇ ਨਾਲ ਦੇਖ, ਹੁਣ ਮੈਂ ਅੰਗੂਠਾ ਫੇਰ ਜਿੰਨਾ ਕੁ ਛਿੱਲਿਆ ਜਾਂਦਾ ਛਿੱਲ ਦਿਓ ਬਸ, ਐ ਛਿੱਲ ਕੇ।
ਲਹੂ ਨਾ ਕੱਢੋ।
ਐ ਇਸ ਤਰ੍ਹਾਂ ਸਾਰੇ ਤੇ ਅਪਲਾਈ ਕਰ ਦੋ, ਐ ਲਾ ਦੋ।
ਓਕੇ, ਅੱਛਾ, ਮਲਣਾ ਸਮਾਰ ਕੇ, ਐ ਨਹੀਂ ਹੈਗਾ ਵੀ ਉੱਤੇ ਲਾ ਕੇ ਨਹੀਂ ਛੱਡਣਾ।
ਉੱਤੇ ਲਾ ਕੇ ਛੱਡ ਦੋ ਚਾਹੇ।
ਉਹ ਲਾ ਕੇ ਫਿਰ ਝੜ ਝੁੜ ਜਾਂਦਾਗਾ।
ਐ ਬਸ ਵੀ ਐ ਵਧੀਆ ਲੱਗ ਜੇ ਕਿ ਨਾ।
ਹਾਂ, ਪਹੁੰਚੇ ਉਹਦੇ।
ਤਸੱਲੀ ਜਿਹੀ ਕਰ ਲੈਣੀ ਆ ਵੀ ਫੈਂਸੀ ਤੇ ਐ ਲੱਗ ਜੇ।
ਤੇ ਇਹ ਫਿਰ ਰਿਜ਼ਲਟ ਕਿੰਨੇ ਦਿਨ, ਮਤਲਬ ਜੇ ਪੂਰੀਆਂ ਲੱਤਾਂ ਜਿੱਦਾਂ ਆਹ ਦੀਆਂ ਲੱਤਾਂ ਹੋਈਆਂ ਵੀ ਨੇ?
ਬਸ ਕੱਲ੍ਹ ਨੂੰ ਠੀਕ ਹੋ ਜਾਣਗੀਆਂ ਇਹ।
ਦੂਜੇ ਜਾਂ ਤੀਜੇ ਦਿਨ ਨੂੰ ਫਰਕ ਪੈਂਦਾ?
ਕੱਲ੍ਹ ਨੂੰ ਹੀ ਹੋ ਜਾਣਗੀਆਂ, ਇੱਥੇ ਮੱਚ ਜਾਣਗੀਆਂ।
ਵਾਹ ਬਈ ਵਾਹ। ਲੈ ਬਈ ਮਿੱਤਰੋ, ਨੋਟ ਕਰ ਲਓ, ਇੱਕ ਤਾਂ ਪੈਂਦਾ ਹੀਰਾ ਕਾਂਸੀ। ਹੀਰਾ ਕਾਂਸੀ ਮੰਨ ਕੇ ਚੱਲ ਜੇ 10 ਬੱਚੇ ਨੇ ਤਾਂ ਕਿੰਨੀ ਕੁ ਹੀਰਾ ਕਾਂਸੀ ਪਾਈਏ?
ਬਸ ਹੀਰਾ ਕਾਂਸੀ ਲਿਆ ਕੇ ਰਗੜ ਲਓ ਯਾਰ।
ਆਪਦੇ ਹਿਸਾਬ ਨਾਲ ਰਗੜ ਲਓ ਯਾਰ, ਜਿੰਨੀ ਕੁ ਤੁਹਾਡੇ
ਹਾਂ, ਹੀਰਾ ਕਾਂਸੀ ਲਿਆ ਕੇ ਰਗੜ ਲਓ। ਲਾਉਣੀ ਤਾਂ ਬਸ ਆਪਾਂ ਆਪ ਹੀ ਆ।
ਹਾਂ, ਹੀਰਾ ਕਾਂਸੀ ਤੁਸੀਂ ਆਪਦੇ ਹਿਸਾਬ ਨਾਲ ਲਿਆ ਕੇ ਰਗੜ ਲਓ, ਜਿੰਨੇ ਤੁਹਾਡੇ ਬੱਚੇ ਨੇ ਉਹ ਹਿਸਾਬ ਨਾਲ ਚੁੰਡੀ ਭਰ ਕੇ ਵੀ ਮਤਲਬ ਉਹਦੇ ਲੱਗ ਜੇ ਸਮਾਰ ਕੇ।
ਹਾਂ, ਹਾਂ।
ਉਹ ਹਿਸਾਬ ਨਾਲ ਤੁਸੀਂ ਉਹ ਕਰ ਲਓ। ਤੇ ਦੂਜਾ ਤੁਹਾਡਾ ਰੱਬ ਭਲਾ ਕਰੇ, ਇੱਕ ਹੈਗੀ ਆ ਮਿੱਤਰਾ, ਬਾਈ ਦਾ ਕਮੈਂਟ ਆਇਆ ਸੀ, ਕਹਿੰਦਾ ਜੇ ਇਹਨੂੰ ਗਿੱਲੀ ਕਰਕੇ ਲਿਕੁਇਡ ਕਰਕੇ ਲਾਈਏ, ਉਹਦਾ ਯਾਰ ਅਸਰ ਨਹੀਂ ਹੈਗਾ ਲਿਕੁਇਡ ਕਰਕੇ ਦਾ, ਤਾਂ ਆਪਾਂ ਦੇਖਿਆ ਵੀ ਨਹੀਂ ਪ੍ਰੈਕਟੀਕਲ।
ਜਿਵੇਂ ਸਹੀ ਲੱਗਦਾ ਲਾ ਲਓ ਯਾਰ, ਐ ਤਾਂ ਸੁੱਕੀ ਵਧੀਆ ਲੱਗ ਜਾਂਦੀ ਯਾਰ ਐਂ।
ਆ ਨੌ ਵਾਲੇ ਪਾਸੇ ਲੱਗੇ ਆ। ਅੱਛਾ, ਤੇ ਦੂਜਾ ਇੱਕ ਅੱਖਾਂ ਵਾਲਾ ਕੰਮ ਬੜਾ ਚੱਲ ਰਿਹਾ ਯਾਰ।
ਅੱਖਾਂ ਵਾਲਾ ਯਾਰ, ਅੱਖਾਂ ਦਾ ਬਈ ਇਹਦਾ ਦਵਾਈ ਲੱਗੀ ਦਾ ਵੈਸੇ ਤਾਂ। ਆਪਾਂ ਤਾਂ ਮੱਝਾਂ ਦੀ ਟਿਊਬ ਜਿਹੀ ਵਰਤਦੇ ਆ, ਹਰੀ ਜਿਹੀ।
ਹਰੀ ਜਿਹੀ ਟਿਊਬ ਉਹਨੂੰ ਦਿਖਾ ਦਿੰਦੇ ਆਂਗੇ।
ਹਾਂ, ਉਹ ਵਰਤਦੇ ਆ ਤੇ ਆਮ ਮਿਲ ਜਾਂਦੀ ਮੈਡੀਕਲ ਤੋਂ, ਮੱਝ ਦੇ ਥਣ ਵਾਲੀ ਕਹਿ ਕੇ ਲੈ ਸਕਦੇ ਹੋ।
ਸ਼ੌਂਕ ਕਰਾ ਫਿਰ ਇੱਧਰ ਕਰ।
ਮੱਝ ਦੇ ਥਣ ਵਾਲੀ ਕਹਿ ਕੇ ਲੈ ਸਕਦੇ ਹੋ ਤੁਸੀਂ।
ਇਹ ਕਿਹਨਾਂ ਚੋਂ ਆ ਇਹ?
ਇਹ ਬਾਈ ਤੋਂ ਹੀ ਆਏ ਹੋਏ ਨੇ ਕਬੂਤਰ, ਮੁਖਤਿਆਰ ਤੋਂ। ਕਬੂਤਰੀ ਤਾਂ ਬਾਈ ਜੀਤੇ ਵਾਲਿਆਂ ਦੀ ਆ।
ਅੱਛਾ, ਤੇ ਇਹ ਪਹਿਲੀ ਵਾਰ ਝੋਲੀ ਕਢਾਈ ਆਪਾਂ? ਪਹਿਲਾਂ ਇਹਦੀ ਨਸਲ ਕਢਾਈ ਸੀ?
ਨਾ ਨਾ, ਪਹਿਲੀ ਐਤਕੀਂ ਲਿਆਂਦੇ ਨੇ ਕਬੂਤਰ ਆਪਾਂ ਬਾਜੀ ਤੋਂ ਬਾਅਦ ਇਹ। ਪੱਲੇ ਪੁੱਲੇ ਬਹੁਤ ਵੱਡੇ ਨੇ ਇਹਨਾਂ ਦੇ ਬੱਚਿਆਂ ਦੇ।
ਇਹ ਦੀਵਾਲੀ ਤੋਂ ਬਾਅਦ ਲਿਆਂਦੇ ਨੇ?
ਨਹੀਂ ਨਹੀਂ, ਐਤਕੀਂ ਪਹਿਲੀ ਵਾਰ ਜੋੜੀ ਲਿਆ।
ਜਦੋਂ ਮੈਂ ਬਾਹਰ ਗਿਆ ਹੋਇਆ ਸੀ।
ਹਾਂ, ਪਹਿਲੀ ਵਾਰ ਬਾਜ਼ੀਆਂ ਤੋਂ ਬਾਅਦ।
Okay okay.
ਐਤਕੀਂ ਜੋੜੀ ਲਿਆਂਦੇ, ਸ਼ਾਹ ਅੱਖਾਂ ਕਬੂਤਰ ਆ।
ਕਬੂਤਰੀ ਚਿੱਟੀਆਂ ਦੀ ਹੋਊ।
ਕਬੂਤਰੀ ਖੱਟੀਆਂ ਦੀ ਆ। ਇਹ ਵੀ ਖੱਟੀਆਂ ਹੀ ਕਰੂ ਅੱਖਾਂ, ਚਿੱਟੀਆਂ ਹੀ ਰੱਖਦਾ, ਖੱਟੀਆਂ।
ਹਾਂ, ਖੱਟੀਆਂ ਹੀ ਕਰੂਗਾ ਨਾ, ਚਿੱਟੀਆਂ ਲੱਗਦੀਆਂ।
ਚਿੱਟੀਆਂ ਲੱਗਦੇ ਨੇ।
ਅੱਛਾ।
ਬੇਲ ਬੂਲ ਬਹੁਤ ਲੰਬੀ ਇਹਨਾਂ ਦੀ ਕਬੂਤਰਾਂ ਦੀ।
ਤੇ ਰਿਜ਼ਲਟ ਫਿਰ ਇਹਨਾਂ ਦਾ?
ਰਿਜ਼ਲਟ ਤਾਂ ਹੁਣ ਮੂਹਰੇ 2026 ਚ ਪਤਾ ਲੱਗੂ।
ਨਹੀਂ, ਘਰੇ ਉਡਾਈ ਉਡੂਈ ਕਿਵੇਂ ਆ?
ਘਰੇ ਤਾਂ ਆਪਣੇ ਲੋਟ ਹੀ ਉੱਡਦੇ ਹੁੰਦੇ, ਤੈਨੂੰ ਪਤਾ ਤਾਂ ਹੈਗਾ।
ਇਹ ਬਾਕੀ ਚਲੋ ਬਈ ਆਪੋ ਆਪਣਾ ਤਾਂ ਸਾਡੇ ਕਬੂਤਰ ਸਾਲੇ, ਕੁਝ ਕੁ ਕਬੂਤਰ ਸਾਡੇ ਇਹੋ ਜਿਹੇ ਨੇ ਜਿਹੜੇ ਘਰੇ ਜ਼ੋਰ ਮਾਰ ਕੇ ਖੂਨ ਆ ਜਾਂਦਾ, ਜਿਵੇਂ ਤੁਸੀਂ ਸ਼ਾਹ ਅੱਖੇ ਦੇਖੇ ਨੇ ਜਾਂ ਹੋਰ, ਤੇ ਨਹੀਂ ਸਾਡੇ ਕਬੂਤਰ ਘਰੇ ਘੱਟ ਵੀ ਉੱਡਦੇ ਨੇ ਵਿੱਚ।
ਬੱਚੇ ਹੁੰਦੇ ਤਾਂ ਘੱਟ ਹੀ ਉੱਡਦੇ ਆ। 10 ਪਰ ਸਾਫ਼ ਹੋ ਕੇ ਵੱਧ।
ਹਾਂ, ਸਾਡੇ ਵਾਲੇ ਜਾਨਵਰ ਸਾਲੇ ਦਸੇ ਪਰ ਸਾਫ਼ ਹੋ ਕੇ ਉੱਡਦੇ ਆ।
ਜਦੋਂ ਉੱਡਣਾ ਉਦੋਂ ਹੀ ਉੱਡਣੇ ਚਾਹੀਦੇ ਨੇ, ਬਾ ਹੁਣ ਉਡਾ ਕੇ ਕੀ ਲੈਣਾ।
ਹਾਂ, ਤੇ ਇੱਕ ਬਾਈ ਬਹੁਤ ਭਰਾਵਾਂ ਦੇ ਯਾਰ ਵੀਰੇ ਮੈਸੇਜ ਕਮੈਂਟ ਆਉਂਦੇ ਹੁੰਦੇ ਨੇ, ਬਾਈ ਕਬੂਤਰ ਦੇ ਦਿਓ ਯਾਰ, ਜੋੜਾ ਦੇ ਦਿਓ। ਬਾਈ ਤੁਹਾਨੂੰ ਸਾਰਿਆਂ ਨੂੰ ਬਾਈ ਤੁਸੀਂ ਪਿਆਰ ਕਰਦੇ ਹੋ ਨਾ, ਧੰਨਵਾਦ ਆ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਬਾਈ। ਮਤਲਬ ਬਾਈ ਕਮੈਂਟ ਕਰ ਦਿੰਦੇ ਨੇ, ਬਾਈ ਜੋੜਾ ਦੇ ਦਿਓ ਯਾਰ, ਦੇ ਦਿਓ ਤੁਸੀਂ ਇੱਕ ਕਬੂਤਰ ਦੇ ਦਿਓ ਜਾਂ ਵੱਡਾ ਦੇ ਦਿਓ। ਬਾਈ ਤੁਹਾਨੂੰ ਸਾਰਿਆਂ ਨੂੰ ਬਾਈ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ ਹਨਾ, ਤੁਹਾਨੂੰ ਵੀ ਪਤਾ ਵੀ ਉਸਤਾਦ ਤੋਂ ਆਏ ਜਾਨਵਰ ਬਾਈ ਕੋਈ ਵੀ ਬੰਦਾ ਐਂ ਦੇ ਨਹੀਂ ਸਕਦਾ ਹਨਾ। ਵੱਡੇ ਜੋੜੇ ਆਪਾਂ ਕਿੱਦਾਂ ਦੇ ਦਾਂਗੇ ਉਸਤਾਦ ਤੋਂ ਆਏ ਹੁਣ ਜਿਹੜੇ ਹਨਾ।
ਇਹਨਾਂ ਦੀਆਂ ਅੱਖਾਂ ਆ ਗਈਆਂ ਨੇ ਵਿੱਚ ਇਹਦੀਆਂ।
ਹਾਂ।
ਤੇ ਪਹਿਲਾਂ ਤਾਂ ਮੈਂ ਹਰੀ YouTube ਪਾਈ ਗਿਆ।
ਹਾਂ।
ਤੇ ਉਹਦੇ ਨਾਲ ਹਿੱਟ ਨਾ ਹੋਈਆਂ। ਫਿਰ ਆਪਣਾ ਇੱਕ ਮੁੰਡੇ ਨੇ ਹੋਰ ਦੱਸਿਆ ਸੀ।
ਹਾਂ।
ਕਹਿੰਦਾ ਵੀ ਇੱਕ ਗੋਲੀ ਬੈਟਨੀਸੋਲ ਦੀ।
ਬੈਟਨੀਸੋਲ ਦੀ ਕਿੰਨੀ ਹੈ?
ਇੱਕ ਗੋਲੀ।
ਪੂਰੀ?
ਹਾਂ।
ਬੱਚੇ ਨੂੰ ਵੀ?
ਬੱਚੇ ਨੂੰ ਵੀ। ਇੱਕ ਗੋਲੀ ਬੈਟਨਾਸੋਲ ਦੀ ਤੇ ਇੱਕ ਆਪਣੀ ਦੂਜੀ ਸੈਟਰਾਜਿਨ ਦੀ ਗੋਲੀ। ਦੋਨੇ ਨੂੰ ਇੱਕ ਇੱਕ ਗੋਲੀ ਦੇ ਦਿੰਦੇ ਸੀ। 2 ਦਿਨ ਦਿੱਤੀ ਆ। ਆਹ ਦੇਖ ਲਓ, ਜਮਾ ਸਾਫ਼ ਹੋ ਗਈ ਅੱਖਾਂ। ਹੈ ਜ਼ਿਆਦਾ ਨਹੀਂ ਹੈਗੀਆਂ ਸੀ ਇਹਨਾਂ ਦੀਆਂ, ਥੋੜੀਆਂ ਹੀ ਸੀ।
ਆ ਮੈਲੇ ਕਸਮੈਲੇ ਜਿਹੇ ਵੀ ਉਹਦੇ ਕਰਕੇ ਹੋ ਜਾਂਦੇ ਨੇ, ਜਦੋਂ ਹੱਥ ਹੁੱਥ ਲੱਗਦੇ ਨੇ ਫਿਰ ਬੌਂਦਲ ਜਿਹੇ ਜਾਂਦੇ ਆ। ਇਹ ਫਿਰ ਕੀ ਗੱਲਬਾਤ ਆ ਫਿਰ ਇਹਨਾਂ ਦੀ ਵੀ ਦੱਸ।
ਗੱਲਬਾਤ ਐਂਡ ਹੀ ਕਰਾਉਣਗੇ, ਦੇਖੀਂ।
ਇਹਨਾਂ ਦੇ ਮਾਂ ਪਿਓ ਬਾਰੇ ਦੱਸ ਮਾੜਾ ਜਿਹਾ ਇਤਿਹਾਸ।
ਇਹ ਆਪਣੇ ਨਹਿਰ ਵਾਲੇ ਕਬੂਤਰਾਂ ਦੇ ਨੇ ਗਾਹਾਂ ਦੀ ਗਾਹਾਂ।
ਹਾਂ, ਇੱਕ ਨਾ ਬਾਈ ਮੁਖਤਿਆਰ ਝਲੂਰ ਨੂੰ ਨਹਿਰ ਤੋਂ ਕਬੂਤਰ ਮਿਲਿਆ ਸੀ, ਮਤਲਬ ਕਿ ਇਹਨੇ ਲੱਭਿਆ ਸੀ ਤੇ ਬਾਜੀ ਲਾ ਲਓ, ਕਿਸੇ ਪਾਸੇ ਉੱਡਿਆ ਲਾ ਲਓ ਜਾਂ ਘਰੋਂ ਲਾ ਲਓ, ਕੁਛ ਨਹੀਂ ਪਤਾ ਉਹਦੇ ਬਾਰੇ। ਤੇ ਉਹ ਨਹਿਰ ਤੇ ਬਹਿੰਦਾ ਸੀ, ਨਹਿਰ ਤੋਂ ਕਿਸੇ ਬਾਈ ਨੇ ਫੜ ਲਿਆ ਤੇ ਮੁਖਤਿਆਰ ਨੂੰ ਦੇਤਾ ਬਾਈ ਨੂੰ, ਤੇ ਉੱਥੋਂ ਆਇਆ ਤੇ ਮਤਲਬ ਕਿ ਚੱਲ ਜਿੰਨੇ ਬੱਚੇ ਦੇ ਛੱਡੇ ਨੇ ਜਿੱਤੇ ਹੀ ਨੇ।
ਦੋ ਤਿੰਨ ਕੀ ਛੱਡੇ ਗਏ ਨੇ, ਬਾਹਲਾ ਚੰਗੇ ਕਬੂਤਰ ਛੱਡੇ ਨਹੀਂ ਆਉਂਦਾ।
ਹਾਂ, ਵੀ ਮਤਲਬ ਜਿੱਤੇ ਹੀ ਨੇ ਉਹਦੇ, ਵੀ ਬਾਜੀ ਤੇ ਐਂਡ ਚ ਲੈ ਜਾਂਦੇ ਨੇ ਉਹਦੇ ਬੱਚੇ ਕੱਲ ਨੂੰ ਲੱਗ।
ਜਿੱਤੇ ਨੇ, ਦੋ ਤਿੰਨ ਹੀ ਛੱਡੇ ਗਏ ਨੇ, ਜਿੱਤੇ ਹੀ ਨੇ।
ਤੇ ਇੱਕ ਹੀ ਉਹਨਾਂ ਦੇ ਦੋ ਭਰਾ ਆਪਣੇ ਕੋਲ ਹੈਗੇ ਨੇ ਹਾਜ਼ਰ। ਬਾਬਾ ਸੁੱਖ ਰੱਖੇ, ਕਬੂਤਰ ਬਾਦਸ਼ਾਹ ਦੇ ਚੜ੍ਹਦੀ ਕਲਾ 'ਚ ਰਹਿਣ।
ਅੱਖਾਂ ਜਮਾ ਐਂ ਤੰਦਰੁਸਤ ਹੋ ਗਈਆਂ ਨੇ ਇਹਨਾਂ ਦੇ ਛੱਡਣ ਨਾਲ। ਅੱਖਾਂ ਵਾਲੀ ਹੋ ਬਹੁਤ ਗਈ ਯਾਰ।
ਅੱਖਾਂ ਵਾਲੀ ਇੱਕ ਹੀ ਮੌਸਮਾਂ ਦੇ ਕਾਰਨ ਹੀ ਆ। ਤੇ ਦੂਜੀ ਗੱਲ ਬਾਈ, ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਕਹਿ ਦਿੰਦੇ ਨੇ ਹਨਾ ਵੀ ਬਾਈ ਤੁਸੀਂ ਯਾਰ ਉਹ ਦਿੰਦੇ ਨਹੀਂ ਲਖਵੀਰ, ਹੁਣ ਕਹਿੰਦੇ ਨੇ ਵੀ ਕਬੂਤਰ ਦਿਓ ਹਨਾ।
ਬਈ ਆਹ ਟਾਈਮ ਨਹੀਂ ਹੈਗਾ ਕਬੂਤਰ ਦੇਣ ਵਾਲਾ ਵੀਰੇ ਇਹ।
ਹਾਂ।
ਠੀਕ ਹੈ, ਕਬੂਤਰ ਮਿਲਦੇ ਨਾ ਬਾਜ਼ੀਆਂ ਤੋਂ ਬਾਅਦ।
ਹਾਂਜੀ।
ਜਦੋਂ ਬੰਦਾ ਬਾਜ਼ੀਆਂ ਛੱਡ ਲੈਂਦਾ, ਉਦੋਂ ਬਥੇਰੇ ਕਬੂਤਰ ਹੁੰਦੇ ਯਾਰ, ਜਿੰਨੇ ਮਰਜ਼ੀ ਲੈ ਲਓ, ਐਤਕੀਂ ਬਥੇਰੇ ਦਿੱਤੇ ਲੋਕਾਂ ਨੂੰ।
ਹਾਂ, ਇਹ ਹੁਣ ਤੁਹਾਨੂੰ ਮੈਂ ਪਹਿਲਾਂ ਆਪ ਵੀਡੀਓ ਦਾ ਕਾਰਨ ਤੁਹਾਨੂੰ ਇਹੀ ਦਿਖਾਉਣਾ ਲਿਆ ਬਾਈ, ਆਹ ਪਹਿਲੇ ਖਾਨੇ ਤੋਂ ਸ਼ੁਰੂ ਕਰ ਲਓ। ਉਹ ਬੈਠੀ ਆ ਬੱਚਿਆਂ ਤੇ, ਆਹ ਬੈਠੀ ਆ, ਆਹ ਬੱਚੇ ਨੇ, ਉਹ ਬੱਚੇ ਆ, ਉਹ ਬੱਚੇ ਆ, ਉਹ ਪਰਲੇ ਖੁੱਡੇ 'ਚ ਬੱਚੇ ਨੇ, ਦਿਖਾ ਦੇਣਾ ਤੁਹਾਨੂੰ।
ਕਬੂਤਰ ਵੀ ਸਾਡੇ ਕੋਲ ਬਾਹਲੇ ਨਹੀਂ ਹੈਗੇ, ਥੋੜੇ ਜਿਹੇ ਕਬੂਤਰ ਹੀ ਨੇ ਬਾਈ।
ਲਓ, ਲਓ, ਲਓ। ਸਾਡੇ ਕੋਲ ਕਬੂਤਰ ਗਿਣਤੀ ਦੇ ਨੇ ਬਾਈ। ਇੱਕ ਉਹ ਦੇਖ ਲਓ ਡੋਲੀ 'ਚ, ਬਾਹਲੇ ਕਬੂਤਰ ਨਹੀਂ ਹੈਗੇ, ਐਵੇਂ ਕਹਿ ਦਈਏ ਤੁਹਾਨੂੰ ਵੀ ਉਹੀ ਨੇ। ਤੇ ਆਹ ਬੱਚੇ ਨੇ, ਹਾਂ, ਅਸੀਂ ਨਾਰਮਲ ਜਿਹੀ ਰੱਖਦੇ ਆਂ, ਬਾਹਲਾ ਗਿਣਤੀ ਨਹੀਂ ਵਧਾਉਂਦੇ। ਤੇ ਕਹਿਣ ਤੋਂ ਭਾਵ ਬਾਈ ਇਹ ਆ ਵੀ ਵੱਡੇ ਜੋੜੇ ਉਸਤਾਦ ਵਾਲੇ ਆਪਾਂ ਕਿਵੇਂ ਦੇ ਦਈਏ? ਪਹਿਲੀ ਗੱਲ ਤਾਂ ਵੀ ਇੱਕ ਹੀ ਸਾਡੇ ਆਂਡੇ ਖਰਾਬ ਹੋ ਗਏ ਸਲਾਬ ਜੀ ਕਾਰਨ ਸਾਡੇ, ਹਨਾ, ਆਹ ਸੀ, ਇਹਦੇ ਕਰਕੇ ਸਲਾਬ ਜੀ ਹੋ ਗਈ। ਤੇ ਅਸੀਂ ਲੋਕਾਂ ਨੇ ਜੋੜੇ ਤੋੜ ਤੇ, ਅਸੀਂ ਹਲੇ ਤੱਕ ਮਿੱਤਰੋ ਤੋੜੇ ਨਹੀਂ, ਜੋੜੇ ਲਾਈ ਬੈਠੇ ਆ। ਤੇ ਜਿਹੜਾ ਬਾਈ ਆਪਣੇ ਨਾਲ ਭਰਾ ਜੁੜਿਆ ਵਾ ਪੁਰਾਣਾ, ਵਾਅਦਾ ਤੁਹਾਡੇ ਨਾਲ ਜ਼ਰੂਰ ਕੀਤਾ ਵਾ, ਅਸੀਂ ਘੱਟੋ ਘੱਟ ਨਾ ਵਾਲਾ 10-15 ਬੱਚੇ ਐਕਸਟਰਾ ਕਢਾਵਾਂਗੇ। ਤੇ ਜ਼ਰੂਰ ਜਿਹੜਾ ਭਰਾ ਹੋਇਆ ਉਹਨਾਂ ਨੂੰ ਚਾਹੇ ਇੱਕ ਇੱਕ ਹਾਂ, ਬਸ ਤੁਸੀਂ ਅਰਦਾਸ ਕਰੋ ਵੀ ਤੰਦਰੁਸਤ ਹੋਣ ਤੇ ਆਪਾਂ ਜ਼ਰੂਰ ਬਾਈਆਂ ਨੂੰ, ਭਰਾਵਾਂ ਨੂੰ ਯਾਰ ਮਾਣ ਬਖਸ਼ਾਂਗੇ।
ਅਰਦਾਸ ਕਰੋ ਵੀ ਤੰਦਰੁਸਤ
ਆਪਾਂ ਕਿਹੜਾ ਕੋਈ ਬਾਹਲੇ ਵੱਡੇ ਖਿਡਾਰੀ ਆ, ਹਨਾ। ਚੱਲ ਅਗਲੇ ਨੂੰ ਆਪਣੇ ਨਾਲ ਪਿਆਰ ਆ, ਅਗਲਾ ਕਹਿੰਦਾ ਥੋਡੇ ਤੋਂ ਲੈ ਕੇ ਜਾਣੇ ਨੇ, ਤੁਹਾਡੇ ਵਾਲਾ ਲਿਜਾਣਾ ਹੀ ਆ। ਤੇ ਜਿੱਤ ਹਾਰ ਦੇਖੋ ਬਾਈ, ਜੇ ਅਸੀਂ ਕਹੀਏ ਵੀ ਸਾਡਾ ਕਬੂਤਰ ਜਾ ਕੇ ਜਿੱਤੂਗਾ, ਜੇ ਅਸੀਂ ਤਾਂ ਨਹੀਂ ਦਿੰਦੇ ਵੀ ਉਹਦੇ ਕੋਲ ਨਸਲ ਬਣ ਜਾਊ, ਜਿੱਤ ਜੂ। ਬਾਈ ਜਿੱਤਣੀ ਤੁਹਾਡੀ ਮਿਹਨਤ ਆ ਯਾਰ, ਕਬੂਤਰਾਂ ਨੇ ਜ਼ੋਰ ਲਾਉਣਾ। ਹੁਣ ਮੈਂ ਤੁਹਾਨੂੰ ਇੱਥੋਂ ਪੂਰੀ ਐਂਡ ਚੀਜ਼ ਵੀ ਫੜਾ ਦਿੰਦੇ ਆ ਚੱਕ ਕੇ ਉਹ, ਪਰ ਜਿੱਤਣੀ ਤਾਂ ਤੁਹਾਡੀ ਮਿਹਨਤ ਨੇ ਆ ਨਾ, ਉਹ ਕਬੂਤਰਾਂ ਨੇ ਤਾਂ ਨਹੀਂ ਕੁਛ ਕਰਨਾ, ਉਹ ਤਾਂ ਤੁਹਾਡੀ ਬਾਈ ਮਿਹਨਤ ਨੇ। ਦੇਖੋ ਬਈ, ਜਿਹੜੀ ਆਹ ਚੀਜ਼ ਆ ਨਾ ਚੋਗਾ ਦਿੰਦੀ ਬਈ, ਇਹ ਆ ਸਾਹ ਅੱਖੀ, ਇਹ ਜਿਹਦੇ ਬੱਚਿਆਂ ਦੀ ਤੁਸੀਂ ਵੀਡੀਓ ਕਾਫੀ ਵਾਰ ਇੰਸਟਾ ਤੇ ਵੀ ਦੇਖੀ ਹੋਣੀ ਆ ਵੀ ਉੱਡ ਉੱਡ ਕੇ ਮੂੰਹ ਚੋਂ ਖੂਨ ਆ ਜਾਂਦਾ। ਇਹ ਉਹਨਾਂ ਦੀ ਮਾਂ ਗੀ ਬਾਈ, ਜਿਨ੍ਹਾਂ ਦੀ ਵੇਟ ਸੀ, ਇਹਦੇ ਥੱਲੇ ਉਹ ਆਇਆ। ਬਾਬਾ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ, ਬਾਪ ਬੈਠੇ ਕੀ। ਹਾਂ, ਦੇਖੋ ਮਾਂ, ਦੇਖੋ ਮਮਤਾ ਬਾਈ। ਆਹ ਹੁਣ ਨਿੱਕੇ ਨਿੱਕੇ ਬੱਚੇ ਨੇ ਬਾਈ ਯਾਰ, ਹੁਣ ਜੋੜਾ ਕਿਵੇਂ ਦੇ ਦਈਏ, ਹਨਾ। ਤੇ ਬਾਕੀ ਵੀਰੇ ਆਹ ਬੱਚੇ ਅਸੀਂ ਤੁਹਾਨੂੰ ਪਹਿਲਾਂ ਹੀ ਕਹਿਣਾ ਐਕਸਟਰਾ ਕਢਾਵਾਂਗੇ, ਜ਼ਰੂਰ ਦਵਾਂਗੇ। ਦੋ ਚਾਰ ਭਰਾ ਜਿੰਨੇ ਵੀ ਸਾਡੇ ਨਾਲ ਖਾਸ ਨੇਗੇ, ਹਨਾ, ਵਧੀਆ ਪਿਆਰ ਆ, ਉਹਨਾਂ ਨੂੰ ਦਵਾਂਗੇ। ਹੁਣ ਜੇ ਤੁਹਾਨੂੰ ਤੁਸੀਂ ਮਾਨ ਨਾਲ ਫੋਨ ਕਰਦੇ ਹੋ ਬਾਈ, ਤੁਹਾਨੂੰ ਫੜਨ ਤੋਂ ਪਿੰਡ ਤੋਂ ਲੁੱਟਰ ਚੱਕ ਕੇ ਦੇ ਦਿੰਦੇ ਆ, ਇੱਥੋਂ ਬਥੇਰੇ ਡੱਲ ਫੜਾ ਦਿੰਦੇ ਆਗੇ। ਪਰ ਕੱਲ੍ਹ ਨੂੰ ਬਾਈ ਤੁਸੀਂ ਸਾਂਭੀ ਜਾਵੋ, ਉਹਦੇ ਉੱਡਣੇ ਨਹੀਂ ਕਰਨੇ ਨਹੀਂ, ਉਹਦਾ ਤੁਸੀਂ ਲਾਂਭਾ ਦੋ, ਉਹਦਾ ਵਧੀਆ ਗੱਲ ਨਹੀਂ ਬਾਈ ਕੋਰੇ ਵਾਲੀ ਯਾਰ। ਸੋ ਬਾਈ ਸਾਰੇ ਭਰਾਵਾਂ ਦਾ ਮਾਣ ਰੱਖਾਂਗੇ ਯਾਰ ਜ਼ਰੂਰ, ਤੇ ਥੋੜ੍ਹਾ ਜਿਹਾ ਸਬਰ ਰੱਖੋ। ਤੇ ਜਿਹੜੇ ਜਿਹੜੇ ਭਰਾ ਬਾਈ ਆਪਸੀ ਵਿੱਚ ਪਿਆਰ ਬਣਾ ਕੇ ਰੱਖਿਆ ਕਰੋ ਮੇਰਾ ਵੀਰ ਯਾਰ। ਤੇ ਆਪਾਂ ਦੀ ਗਾਇਕ ਆ ਜਾਂ ਕੋਈ ਆ, ਦੇਖੋ ਇੱਕ ਦੂਜੇ ਨੂੰ ਕੋਈ ਗਲਤ ਕਮੈਂਟ ਨਹੀਂ ਕਰਦਾ, ਕੋਈ ਬੋਲਦਾ ਨਹੀਂ, ਇੱਕ ਦੂਜੇ ਨਾਲ ਖੜਦੇ। ਆਪਣੇ ਕਬੂਤਰਬਾਜ਼ ਭਰਾਵਾਂ 'ਚ ਵੀ ਐਂ ਹੋਣਾ ਚਾਹੀਦਾ ਯਾਰ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਯਾਰ, ਤੇ ਵੀਡੀਓ ਦੇਖ ਕੇ ਲਾਈਕ ਕਮੈਂਟ ਜ਼ਰੂਰ ਕਰ ਜਿਆ ਕਰੋ ਯਾਰ ਸੋਹਣਿਓ। ਇੰਨੀ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੋਈ ਕਰ ਸਕਦੇ ਆਂ ਆਪਾਂ, ਕੋਈ ਉਹ ਨਹੀਂ। ਜੇ ਕਬੂਤਰਾਂ ਨੂੰ ਪਿਆਰ ਕਰਦੇ ਹੋ ਹਨਾ ਦਿਲੋਂ, ਤਾਂ ਬਾਬਾ ਤੁਹਾਡੀ ਮਿਹਨਤ ਨੂੰ ਫਲ ਪੱਕਾ ਲਾਊ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਬਣ ਕੇ ਯਾਰ। ਧੰਨਵਾਦ ਬਾਈ ਸਾਰਿਆਂ ਦਾ, ਜਿਉਂਦੇ ਵਸਦੇ ਰਹੋ।